ਖਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਹੈ। ਇਹ ਸਾਡੇ ਪਿੱਲਰ ਨੇ। ਕਿਰਤ ਕਰਕੇ ਵੰਡ ਕੇ ਛਕਣਾ ਤੇ ਵੰਡ ਕੇ ਛਕਦਿਆਂ ਨਾਮ ਜਪਣਾ।
ਪੱਲਾ ਫੜਾਉਣ ਦੀ ਰਸਮ ਕਰਨ। ਬੱਲੇ ਤੈਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਹੀ ਉੱਦਮ ਕਰਕੇ, ਯਤਨ ਕਰਕੇ ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚੀਆਂ ਦੀ ਸ਼ਾਦੀ ਕਰਵਾਈ ਜਾਂਦੀ ਹੈ। ਇਸ ਵਾਰ ਵੀ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਵੱਲੋਂ ਜੋ ਉਦਮੀ ਵੀਰ ਨੇ, ਅਸ਼ੋਕ ਕੁਮਾਰ ਜੀ ਹੈ, ਰਘਵੀਰ ਸਿੰਘ ਜੀ ਹੈ, ਸਰਦਾਰ ਹਿੰਮਤ ਸਿੰਘ ਜੀ ਹੈ, ਇਹਨਾਂ ਸਾਰੇ ਵੀਰਾਂ ਨੇ ਮਿਲ ਕੇ ਯਤਨ ਕੀਤਾ, ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ 'ਚ 21 ਜੋੜਿਆਂ ਦੇ ਆਨੰਦ ਕਾਰਜ ਜਿਹੜੇ ਨੇ ਉਹ ਹੋਏ ਨੇ। ਜਿਨ੍ਹਾਂ ਦੇ ਆਨੰਦ ਕਾਰਜ ਹੋਏ ਨੇ, ਜਿਨ੍ਹਾਂ ਦੀ ਸ਼ਾਦੀ ਹੋਈ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਦੇ ਸਮੂਹ ਵੀਰਾਂ ਤੇ ਵੀ ਤੇ ਇਹਨਾਂ ਜੋੜਿਆਂ ਦੇ ਉੱਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਖੇੜੇ, ਪਿਆਰ ਇਤਫਾਕ ਦੀ ਭਾਵਨਾ ਬਖਸ਼ੇ। ਸਤਨਾਮ ਸਿੰਘ ਵੀਰ ਜੀ ਹੈ, ਉਹ ਵੀ ਇਹਨਾਂ ਨਾਲ ਜੁੜੇ ਨੇ, ਮਹਿੰਦਰ ਸਿੰਘ ਜੀ ਨੇ ਤੇ ਸੁਖਜਿੰਦਰ ਸਿੰਘ ਜੀ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ। ਇਹਨਾਂ ਸਾਰੇ ਵੀਰਾਂ ਨੇ ਉੱਦਮ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦਾ ਲਾਵਾਂ ਦਾ ਪਾਠ ਹੋਇਆ, ਜਿਹਦੇ ਵਿੱਚ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਧਰਮ ਦੇ ਮਾਰਗ ਦੇ ਉੱਤੇ ਚੱਲਣ ਦੀ ਪ੍ਰੇਰਣਾ ਦਿੱਤੀ ਹੈ।
ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਅੱਜ 21 ਜੋੜਿਆਂ ਦੇ ਆਨੰਦ ਕਾਰਜ ਹੋਏ ਹਨ। ਬਹੁਤ ਹੀ ਸਹਿਜ ਅਵਸਥਾ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਲਬੀਰ ਸਿੰਘ ਬੱਲੜਵਾਲ, ਜਿਨ੍ਹਾਂ ਨੇ ਚਾਰ ਲਾਵਾਂ ਦਾ ਪਾਠ ਕੀਤਾ, ਬਹੁਤ ਆਨੰਦ ਆਇਆ। ਉਸ ਦੇ ਨਾਲ ਇਸ ਮੌਕੇ ਤੇ ਗੁਰੂ ਘਰ ਦੇ ਮੌਜੂਦਾ ਹੈੱਡ ਗ੍ਰੰਥੀ ਡਾਕਟਰ ਅਮਰੀਕ ਸਿੰਘ ਜੀ, ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਤੇ ਨਾਲ ਗੁਰਦੁਆਰੇ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਸੁਭਾਨਪੁਰ ਆਪਣੀ ਸਮੁੱਚੀ ਟੀਮ ਲੈ ਕੇ ਆਏ ਹਨ।
ਇੱਥੋਂ ਦੇ ਜੋ ਪ੍ਰਬੰਧਕ ਜੋ ਹਨ, ਮਾਸਟਰ ਜੀ, ਉਹ ਸਾਰੇ ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਅਰੇਂਜਮੈਂਟ ਕਰਦੇ ਹਨ। ਅਸੀਂ ਟਾਈਮ ਸਿਰ ਆਉਂਦੇ ਹਾਂ। ਇਸ ਸੋਸਾਇਟੀ ਦੇ ਪ੍ਰਧਾਨ ਸਾਹਿਬ ਸਿੰਘ ਜੀ, ਅਸ਼ੋਕ ਜੀ, ਦਾਸ ਸੰਤਰਾਮ ਸਿੰਘ ਜੀ, ਮਹਿੰਦਰ ਸਿੰਘ ਤੇ ਹੋਰ ਅਨੇਕਾਂ, ਅਜੀਤ ਸਿੰਘ ਜੀ ਤੇ ਹੋਰ ਮੇਰੇ ਸਾਥੀ ਜੋ ਹਨ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਇਹ ਕਾਰਜ ਹੋ ਜਾਂਦਾ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਇਹ ਜੋ ਟੀਮ ਹੈ ਜਾਂ ਮੇਰੇ ਜਿੰਨੇ ਵੀ ਸਾਥੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਤੋਂ ਆਏ ਹਨ, ਇਹ ਬਹੁਤ ਉਪਰਾਲੇ ਕਰਦੇ ਹਨ।
ਕਿ ਜੋ ਅੱਜ ਆਨੰਦ ਕਾਰਜ ਬੱਚਾ ਬੱਚੀ ਦੇ ਕਰਵਾਏ ਨੇ, ਇਹ ਸਾਧ ਸੰਗਤ ਜੀ ਹਰ ਸਾਲ ਹੀ ਇਦਾਂ ਹੀ ਮਾਲਕ ਦੀ ਕਿਰਪਾ ਨਾਲ ਤੇ ਐਨਆਰਆਈ ਭਰਾ ਜੋ ਸਾਡੇ ਅਸ਼ੋਕ ਭਾਜੀ, ਹਿੰਮਤ ਸਿੰਘ ਸਰਪੰਚ, ਮਹਿੰਦਰ ਸਿੰਘ ਮਹਿਮਦਪੁਰ, ਰਘਬੀਰ ਸਿੰਘ ਸੁਹਾਨਪੁਰ ਔਰ ਦਾਸ ਔਰ ਨਾਲ ਹੀ ਇਹਨਾਂ ਦੇ ਨਾਲ ਜੋ ਐਨਆਰਆਈ ਭਰਾ ਸੁਖਜਿੰਦਰ ਸਿੰਘ, ਜੋ ਕਿ ਸਾਡੇ ਮੌਜੂਦਾ ਪ੍ਰਧਾਨ ਨੇ। ਔਰ ਸਾਧ ਸੰਗਤ ਜੀ, ਇਹ ਸਾਰੇ ਰਲ ਮਿਲ ਕੇ ਅਸੀਂ ਇਹ ਕੰਮ ਕਰਦੇ ਹਾਂ। ਪੂਰੇ ਮਹੀਨਿਆਂ ਦੇ ਵਿੱਚ ਅਸੀਂ ਇੱਥੇ ਬਹੁਤ ਵਧੀਆ ਸਾਰੇ ਉਪਰਾਲੇ ਕਰਦੇ ਨੇ। ਔਰ ਸਾਧ ਸੰਗਤ ਜੀ, ਮੇਰੇ ਦਾ ਪਿੰਡ ਵੱਲੋਂ ਸਰਦਾਰ ਰੌਣਕ ਸਿੰਘ ਪ੍ਰਧਾਨ, ਜੋ ਕਿ ਇੱਥੇ ਹਰ ਸਾਲ ਕਬੱਡੀ ਦਾ ਟੂਰਨਾਮੈਂਟ ਜੋ 6 ਤਰੀਕ ਨੂੰ ਟਾਹਲੀ ਵਿਖੇ ਹੋ ਰਿਹਾ, ਉਹਦੇ ਵਿੱਚ ਕੁਲਵਿੰਦਰ ਸਿੰਘ ਜੋ ਸਾਡੇ ਕੈਸ਼ੀਅਰ, ਸਾਡੇ ਮੌਜੂਦਾ ਸਰਪੰਚ ਬਚਿੱਤਰ ਸਿੰਘ ਜੀ ਨੇ ਇੱਥੇ ਹਾਜ਼ਰੀ ਭਰੀ ਆ।
ਸਤਿਗੁਰੂ ਨਜ਼ਰ ਕਰੇ। ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਜੋੜੀਆਂ ਦੇ ਅੱਜ ਵਿਆਹ ਹੋਏ ਨੇ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇੱਦਾਂ ਹੀ ਵੱਧ ਚੜ੍ਹ ਕੇ ਸਾਡੇ ਜੋ ਅਮਰੀਕਨ ਜੋ ਜਿਹੜੀ ਉਹਨਾਂ ਨੇ ਜੋ ਇੱਥੇ ਅੱਜ ਸੇਵਾ ਕੀਤੀ ਹੈ, ਸਾਨੂੰ ਸਾਰੇ ਗੁਰੂ ਮਹਾਰਾਜ ਸੁਮੱਤ ਬਖਸ਼ੇ, ਇੱਦਾਂ ਹੀ ਵੱਧ ਚੜ੍ਹ ਕੇ ਅਸੀਂ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦੇ ਸਾਨੂੰ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਕਿ ਬਹੁਤ ਵੱਡਾ ਸੰਘਰਸ਼ ਹੈ ਵੀ ਜਿਹੜੇ ਵਿਆਹ ਕਰਨੇ ਛੋਟੀ ਗੱਲ ਨਹੀਂ ਹੈ, ਕਿਉਂਕਿ ਪੂਰੇ ਐਡ ਚੱਲਣੀ, ਉਹਦੇ ਬਾਅਦ ਇਹਨਾਂ ਦੀ ਇਨਕੁਆਇਰੀ ਪੂਰੇ ਪਿੰਡ, ਸਰਪੰਚ ਔਰ ਮਾਂ ਪਿਓ, ਲੜਕੀ ਦਾ, ਲੜਕੇ ਦਾ, ਸਾਰਿਆਂ ਤੋਂ, ਔਰ ਉਮਰ 18 ਸਾਲ ਤੋਂ ਉੱਪਰ। ਇਹ ਸਾਡਾ, ਮੈਂ ਕਹਿੰਦਾ ਕਿ ਸਿਹਰਾ ਸਾਡੇ ਸਤਿਕਾਰਯੋਗ ਕਮਲਜੀਤ ਜੀ ਮੰਨਣ ਜਿਨ੍ਹਾਂ ਨੂੰ ਜਾਂਦਾ, ਔਰ ਸਾਡੇ ਉਹਨਾਂ ਦੇ ਕੋਲੋਂ ਵੀਰ ਅਸ਼ੋਕ ਜੀ। ਸੋ ਜਿਹੜਾ ਵੱਡਾ ਉਪਰਾਲਾ ਕਰਕੇ ਇਹ ਸਾਰਾ ਹੀ ਰਲ ਮਿਲ ਕੇ ਕਰਦੇ ਆ, ਕਿਉਂਕਿ ਮੈਂ ਉਸ ਬੰਨੇ ਨੂੰ ਜਾਣਾ, ਰਘਬੀਰ ਸਿੰਘ ਸਾਡੇ ਸਾਬਕਾ ਪ੍ਰਧਾਨ, ਇਹਨਾਂ ਨੇ ਸਭ ਕੁਝ ਦੱਸਤਾ, ਸਿੰਘ ਸਾਹਿਬ ਨੇ ਬੋਲ ਰਿਹਾ ਤੇ ਟਾਈਮ ਬਹੁਤ ਥੋੜਾ। ਸੋ ਮੈਂ ਇਹੀ ਅਰਦਾਸ ਕਰਦਾ ਕਿ ਇਹ ਜੋ ਜੋੜੇ ਨੇ ਹਮੇਸ਼ਾ ਸੁਖੀ ਰਹਿਣ, ਕਿਉਂਕਿ ਅਸੀਂ 538 ਵਿਆਹ ਪਹਿਲਾਂ ਕਰ ਚੁੱਕੇ ਹਾਂ ਔਰ 21 ਵਿਆਹ ਜੋ ਹੋਏ ਨੇ, 23 ਸੀ, ਪਰ ਦੋ ਕਿਸੇ ਕਾਰਨ ਕਰਕੇ ਨਹੀਂ ਆ ਸਕੇ। ਉਹ ਬਾਕੀ ਜਿਹੜੇ ਹੁਣ ਤਾਂ ਆਪਾਂ ਗਿਣਤੀ ਕਰਨੀ ਤੇ 569, 569 ਅਸੀਂ ਵਿਆਹ ਕਰ ਚੁੱਕੇ ਹਾਂ, 27 ਸਾਲ ਹੋ ਗਏ ਨੇ। ਮੈਂ ਇਹ ਕਹਿੰਦਾ ਕਿ ਸਾਡਾ ਆਪਸ ਵਿੱਚ ਇਸੇ ਤਰ੍ਹਾਂ ਹੀ ਪਿਆਰ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਣਾਈ ਰੱਖੇ, ਅਸੀਂ ਇਸੇ ਤਰ੍ਹਾਂ ਹੀ ਕਰਦੇ ਰਹੀਏ, ਕਿਉਂਕਿ ਸਾਰੇ ਹੀ ਜਿੰਨੇ ਵੀ ਵੀਰ NRI ਜਦੋਂ ਆਉਂਦੇ ਨੇ, ਕੋਈ ਨਾ ਕੋਈ ਜ਼ਰੂਰ ਕਾਰਜ ਕਰਦੇ ਨੇ। ਇੱਥੇ ਕੋਈ ਟੂਰਨਾਮੈਂਟ ਕਰਾਉਂਦਾ, ਕੋਈ ਅੱਖਾਂ ਦੇ ਕੈਂਪ ਲਾਉਂਦਾ, ਕੋਈ ਸ਼ਾਦੀਆਂ ਕਰਵਾਉਂਦਾ ਲੜਕੀਆਂ ਦੀਆਂ, ਜਾਂ ਕੋਈ ਹੋਰ ਬੜੇ ਡਾਇਲਸਿਸ ਤੇ ਸਾਡਾ ਕੰਮ ਚੱਲ ਰਿਹਾ ਬੜੇ ਵੱਡੇ ਪੱਧਰ ਤੇ, ਕੁਝ ਹੋਰ ਵੀ ਵੀਰ ਕਰ ਰਹੇ ਨੇ, ਅਸੀਂ ਇਕੱਲੇ ਨਹੀਂ ਹਾਂ। ਸੋ ਇਸ ਕਰਕੇ ਕਹਿੰਦੇ ਹਾਂ ਕਿ ਅਸੀਂ ਇੱਕ ਕੌਮ ਨੂੰ ਇੱਕ ਸੁਨੇਹਾ ਦਿੰਦੇ ਹਾਂ, ਸਾਰੇ ਪੰਜਾਬ ਨੂੰ, ਇਕੱਲੀ ਕੌਮ ਨੂੰ ਨਹੀਂ, ਕਿ ਸਾਰੇ ਮਿਲ ਕੇ ਚੱਲੋ, ਸਾਰੇ ਪੜ੍ਹਾਈ ਕਰੋ ਇੱਥੇ, ਬੱਚਿਆਂ ਦੀ ਅੱਛੀ ਐਜੂਕੇਸ਼ਨ ਦੇ ਨਾਲ ਤੇ ਸੋਚੋ, ਇਹਨਾਂ ਨੂੰ ਅੱਛੀ ਐਜੂਕੇਸ਼ਨ ਦਿਓ ਔਰ ਬੱਚੇ ਇੱਥੋਂ ਦੇ ਅਫਸਰ ਬਣਾਓ। ਬਾਹਰਲੇ ਅਫਸਰ ਸਾਰੇ ਸਾਡੇ ਹੌਲੀ ਹੌਲੀ ਆ ਗਏ ਨੇ। ਸੋ ਅਸੀਂ ਚੰਗੇ ਸਕੂਲ ਹੋਣਗੇ, ਚੰਗੇ ਹਸਪੀਟਲ ਹੋਣਗੇ, ਤਾਂ ਅਸੀਂ ਬਹੁਤ ਇੱਥੇ ਖੁਸ਼ਹਾਲੀ ਨਾਲ ਜੀ ਸਕਾਂਗੇ। ਮੈਂ ਮੀਡੀਆ ਨੂੰ ਵੀ ਇਹ ਬੇਨਤੀ ਕਰਨਾ ਕਿ ਇੱਦਾਂ ਦੇ ਜਿਹੜੇ ਕੁਐਸਚਨ ਨੇ ਅੱਗੇ ਲਿਆਇਆ ਕਰੋ ਔਰ ਤੁਸੀਂ ਵੀ ਕਿਹਾ ਕਰੋ ਕਿ ਇਹ ਜਿਹੜਾ ਪੰਜਾਬ ਆ, ਇਹ ਕਹਿੰਦੇ ਨੇ ਸੋਨੇ ਦੀ ਚਿੜੀਆ ਸੀ, ਅੱਜ ਦੇਖੋ ਲਾਸਟ ਨੰਬਰ ਤੇ ਚਲਾ ਗਿਆ। ਮੇਰੇ ਖਿਆਲ ਇੱਕ ਦੋ ਹੋਰ ਰਹਿ ਗਈ ਸਟੇਟ, ਨਹੀਂ ਤੇ ਲਾਸਟ ਚਲੇ ਗਿਆ ਸੀ। ਸੋ ਅਸੀਂ ਸਰਕਾਰ ਕੋਈ ਵੀ ਹੋਵੇ, ਚਾਹੇ ਅਕਾਲੀ ਨੇ, ਚਾਹੇ ਕਾਂਗਰਸ ਦੇ, ਚਾਹੇ ਆਪ ਵਾਲੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਅਸੀਂ ਆਉਂਦੇ ਹਾਂ, ਆਪਣਾ ਮਨ ਖੁਸ਼ੀ ਵਾਸਤੇ ਅਸੀਂ ਆ ਕੇ ਸ਼ਾਦੀਆਂ ਕਰਦੇ ਹਾਂ। ਬਾਕੀ ਸਾਰੇ ਜਿੰਨੇ ਵੀ ਪ੍ਰੋਗਰਾਮ ਸਭ ਤੋਂ ਵਧੀਆ ਲਿਖਦੇ ਆ ਔਰ ਅਸੀਂ ਹਰ ਸਰਬੱਤ ਦਾ ਭਲਾ ਮੰਨਦੇ ਹਾਂ। ਔਰ ਬਾਕੀ ਸਾਡੇ ਹੁਣ ਵੀਰਾਂ ਦੇ ਨਾਮ ਲਾਏ ਦਿੱਤੇ ਨੇ ਸਾਡੇ, ਜੋ ਕਿ ਚੇਅਰਮੈਨ ਆਉਣ ਵਾਲੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ, ਆਉਣ ਵਾਲੇ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਜੀ, ਸਾਡੇ ਬੈਲਜੀਅਮ ਦੇ ਵੀਰ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀ ਬੈਲਜੀਅਮ ਦੇ ਪ੍ਰਧਾਨ ਨੇ ਉੱਥੇ ਦੇ, ਔਰ ਸਾਡੇ ਖਾਸ
ਬਰਕਤ ਰੱਖਣ, ਸੁੱਖ ਸ਼ਾਂਤੀ ਰੱਖਣ। ਔਰ ਜੋ ਇਹ ਉਪਰਾਲਾ ਹੈ, ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਹਿੰਮਤ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ ਔਰ ਸਾਰੇ ਇਹਨਾਂ ਦੇ ਨਾਲ ਸਾਥੀ ਜੋ ਅਮਰੀਕਾ ਤੋਂ 27 ਸਾਲ ਤੋਂ ਇਹ ਸੇਵਾ ਕਰ ਰਹੇ ਹਨ, ਇਹਨਾਂ ਦੇ ਅੱਗੇ ਸਿਰ ਝੁਕਦਾ ਹੈ। ਅਸੀਂ ਇਹਨਾਂ ਦੇ ਇੱਕ ਆਵਾਜ਼ ਤੇ ਜਦੋਂ ਵੀ ਮਾਰਦੇ ਹਨ, ਉਦੋਂ ਵੀ ਹਾਜ਼ਰ ਹੋਵਾਂਗੇ। ਜਦੋਂ ਅਸੀਂ ਇਹਨਾਂ ਨੂੰ ਆਵਾਜ਼ ਮਾਰਦੇ ਹਾਂ, ਇਹ ਤਤਪਰ ਰਹਿੰਦੇ ਸੇਵਾ ਤੋਂ। ਇਹ ਬਹੁਤ ਵੱਡਾ ਉਪਰਾਲਾ ਹੈ। ਜਿਹੜੀ ਮਾਇਆ ਹੈ, ਮਾਇਆ ਤਾਂ ਬਹੁਤ ਅਮੀਰ ਲੋਕ ਹੋਣਗੇ, ਪਰ ਜਿਹੜਾ ਦਿਲ ਹੈ, ਉਹ ਇਹਨਾਂ ਦੇ ਕੋਲ ਬਹੁਤ ਵੱਡਾ ਹੈ। ਮਹਾਰਾਜ ਇਹਨਾਂ ਨੂੰ ਦਿਨ ਰਾਤ ਤਰੱਕੀ ਬਖਸ਼ਣ ਔਰ ਅਰਦਾਸ ਕਰਦੇ ਹਾਂ, ਇਹਨਾਂ ਨੂੰ ਲੰਬੀ ਆਯੂ ਬਖਸ਼ਣ। ਇਹਨਾਂ ਸਾਰੇ ਸਾਡੇ ਬਜ਼ੁਰਗ ਹਨ। ਅਸੀਂ ਬੇਨਤੀ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ਣ। ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ। ਮੈਂ ਇੱਕ ਬੇਨਤੀ ਹੋਰ ਕਰਦਾ ਜਾਵਾਂ ਕਿ ਜੇ ਲੁਬਾਣਾ ਬਰਾਦਰੀ ਨੂੰ ਅੱਗੇ ਲੈ ਕੇ ਆਏ ਹਨ ਅੱਜ ਦੇ ਦੌਰ ਦੇ ਵਿੱਚ। ਤੇ ਇਹ ਸਾਡੇ ਵੀਰ ਸਾਰੇ, ਸਾਰੇ ਬਜ਼ੁਰਗ ਸਰਦਾਰ ਹਿੰਮਤ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ, ਵੈਸਟਰਨ ਕੰਟਰੀਆਂ ਦੇ ਵਿੱਚ ਸਾਨੂੰ ਲੁਬਾਣਿਆਂ ਨੂੰ ਖੈਰ ਨਹੀਂ ਕੋਈ ਇੰਨਾ ਜਾਣਦਾ। ਜਦੋਂ ਦਾ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਬਣਿਆ ਹੈ, ਉਸ ਤੋਂ ਬਾਅਦ ਸਾਰੀ ਦੁਨੀਆ ਇਹ ਜਾਣਦੀ ਹੈ ਕਿ ਲੁਬਾਣਾ ਇੱਕ ਬਰਾਦਰੀ ਹੈ। ਔਰ ਉਸ ਤੋਂ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਦੀ ਬਹੁਤ ਦੇਣ ਹੈ ਸਾਡੇ ਇਸ ਇਲਾਕੇ ਨੂੰ। ਜੇ ਪਿੱਛੇ ਹਿਸਟਰੀ ਹੋਰ ਫੋਲੀਏ, ਬਾਬਾ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਗਟ ਕੀਤਾ, ਔਰ ਇਹ ਲੰਬੀ ਸਾਖੀ ਆਪ ਜਾਣਦੇ ਹੋ, ਮੈਂ ਜ਼ਿਆਦਾ ਕੋਈ ਨਾ ਬੋਲਦਾ ਹੋਇਆ ਇੱਥੇ ਖਿਮਾ ਦਾ ਜਾਚਕ ਹਾਂ।
ਤੇ ਕੇਸ ਮਾਰ ਕੋਈ। ਹੋ 10 ਕੁ ਕਿੱਲੇ ਮੋਹਰੇ ਫੈਸਲੇ ਕੌਣ ਚੱਕੂਗਾ ਕਿਹੜਾ? 10 ਕੁ ਕਿੱਲੇ ਮੋਹਰੇ ਫੈਸਲੇ ਕੌਣ ਚੱਕੂਗਾ ਕਿਹੜਾ? ਅੱਛਾ, ਕੰਨਾ ਕੰਨਾ ਮੈਂ ਕੱਟ ਕੇ ਮਾਰ ਚੱਕੂਗਾ ਕਿਹੜਾ? ਅੱਛਾ, 10 ਕੁ ਕਿੱਲੇ, ਹੋ 10 ਕੁ ਕਿੱਲੇ ਮੋਹਰੇ ਫੈਸਲੇ ਕੌਣ ਚੱਕੂਗਾ ਕਿਹੜਾ?